ਮੈਂ ਹਾਂ ਕ੍ਰਿਸ਼ਨ ਮਿੱਢਾ ਤੇ ਤੁਸੀਂ ਦੇਖ ਰਹੇ ਹੋ Mera Rangla Desh। ਅੱਜ ਇੱਕ ਮਾੜੀ ਘਟਨਾ, ਧੁੰਦ ਦੇ ਕਾਰਨ ਪੰਜਾਬ ਪੁਲਿਸ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੀ ਬੱਸ ਇੱਕ ਹੋਰ ਵਹੀਕਲ ਦੇ ਨਾਲ ਟਕਰਾ ਗਈ, ਜਿਸ ਦੇ ਕਾਰਨ ਉਸ ਵਿੱਚ 21 ਕਰਮਚਾਰੀ ਜਿਹੜੇ ਪੁਲਿਸ ਮੁਲਾਜ਼ਮ ਸੀ ਉਹ ਸਵਾਰ ਸੀ ਤੇ 11 ਵਿਅਕਤੀਆਂ ਦੀਆਂ ਜਿਹੜੀਆਂ ਸੱਟਾਂ ਲੱਗੀਆਂ। ਇਸ ਸੰਬੰਧ ਦੇ ਵਿੱਚ ਐਸਐਸਪੀ ਸ਼੍ਰੀ ਭਾਗੀਰਥ ਜੀ ਮੀਨਾ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਕਰਮਚਾਰੀਆਂ ਦਾ ਹਾਲ ਚਾਲ ਪੁੱਛਿਆ। ਤਾਂ ਆਓ ਤੁਹਾਨੂੰ ਵਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ ਵੀ ਐਕਸੀਡੈਂਟ ਕਿਵੇਂ ਤੇ ਕਿਸ ਤਰ੍ਹਾਂ ਹੋਇਆ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਅੱਜ ਸਵੇਰੇ ਧੁੰਦ ਪੈਣ ਦੇ ਕਾਰਨ ਪੁਲਿਸ ਦੀ ਮਿੰਨੀ ਬੱਸ ਇੱਕ ਕੈਂਟਰ ਦੇ ਨਾਲ ਧੁੰਦ ਦੇ ਕਾਰਨ ਟੱਕਰ ਹੋ ਗਈ, ਜਿਸ ਦੇ ਵਿੱਚ ਇਸ ਮਿੰਨੀ ਬੱਸ ਦੇ ਵਿੱਚ 21 ਪੁਲਿਸ ਕਰਮਚਾਰੀ ਸਵਾਰ ਹੋ ਕੇ ਆਪਣੀ ਕਿਤੇ ਡਿਊਟੀ ਤੇ ਜਾ ਰਹੇ ਸੀ ਕਿ ਧੁੰਦ ਪੈਣ ਦੇ ਕਾਰਨ ਐਕਸੀਡੈਂਟ ਹੋ ਗਿਆ, ਜਿਸ ਦੇ ਵਿੱਚ 11 ਜਿਹੜੇ ਪੁਲਿਸ ਮੁਲਾਜ਼ਮ ਹੈ ਉਹ ਜ਼ਖਮੀ ਹੋ ਗਏ। ਤਾਂ ਤੁਸੀਂ ਇਹ ਦੇਖ ਰਹੇ ਹੋ ਇਹ ਕਾਰ ਸੇਵਾ ਵਾਲਿਆਂ ਦਾ ਕੈਂਟਰ ਅਤੇ ਪੰਜਾਬ ਪੁਲਿਸ ਦੀ ਮਿੰਨੀ ਬੱਸ ਜਿਹੜੀ ਆ ਉਹ ਦਰਖਤ ਦੇ ਨਾਲ ਜਿਹੜੀ ਐਕਸੀਡੈਂਟ ਹੋਣ ਤੋਂ ਬਾਅਦ ਦਰਖਤਾਂ ਦੇ ਵਿੱਚ ਟਕਰਾਈਆਂ ਪਈਆਂ ਔਰ ਇਹ ਤਾਂ ਹਜੇ ਪੁਲਿਸ ਦੇਖੂਗੀ ਵੀ ਕਿਸ ਮਾਮਲੇ ਦੇ ਵਿੱਚ ਕੀ ਇਹ ਹੋਇਆ ਹੈ। ਤਾਂ ਇਸ ਮਾਮਲੇ ਦੇ ਵਿੱਚ ਜਿਹੜੇ 11 ਪੁਲਿਸ ਕਰਮਚਾਰੀ ਜਿਹੜੇ ਉਹ ਜ਼ਖਮੀ ਹੋ ਗਏ ਹੈ ਤੇ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਜਿਹੜੇ ਭਾਗੀਰਥ ਸਿੰਘ ਮੀਨਾ ਜੀ ਹੈ ਉਹ ਮੌਕੇ ਤੇ ਉੱਥੇ ਜਿਹੜੇ ਪਹੁੰਚ ਗਏ ਹੈ। ਉੱਥੇ ਮੌਕੇ ਤੇ ਪਹੁੰਚ ਕੇ ਉਹਨਾਂ ਨੇ ਸਥਿਤੀ ਦਾ, ਸੜਕ ਹਾਦਸੇ ਦਾ ਜਾਇਜ਼ਾ ਲਿਆ ਔਰ ਜਾਇਜ਼ਾ ਲੈਣ ਤੋਂ ਬਾਅਦ ਤੁਸੀਂ ਇਹ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਆ ਪੰਜਾਬ ਪੁਲਿਸ ਦੀ ਮਿੰਨੀ ਬੱਸ ਹੈ ਤੇ ਇਸ ਤੋਂ ਬਾਅਦ ਉਹ ਇੱਥੇ ਪਬਲਿਕ ਜੋ ਹੈ ਉੱਥੇ ਉਹਨਾਂ ਨਾਲ ਮਿਲ ਕੇ ਉਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਜਿਹੜੇ ਐਸਐਸਪੀ ਭਾਗੀਰਥ ਸਿੰਘ ਮੀਨਾ ਹੈ ਉਹ ਇਸ ਘਟਨਾ ਤੋਂ ਬਾਅਦ ਸਰਕਾਰੀ ਹਸਪਤਾਲ ਦੇ ਵਿੱਚ ਜਿਹੜੇ ਪੁਲਿਸ ਮੁਲਾਜ਼ਮ ਜਿਹੜੇ ਜ਼ਖਮੀ ਹੈ ਉਹਨਾਂ ਦਾ ਹਾਲ ਚਾਲ ਜਾਣਨ ਦੇ ਲਈ ਸਰਕਾਰੀ ਹਸਪਤਾਲ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਗਏ। ਮੌਕੇ ਤੇ ਲੋਕਾਂ ਨਾਲ ਗੱਲਬਾਤ ਕਰਦੇ ਹੋਏ ਐਸਐਸਪੀ ਭਾਗੀਰਥ ਸਿੰਘ ਮੀਨਾ। ਸਰਕਾਰੀ ਹਸਪਤਾਲ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਜ਼ਖਮੀ ਪੁਲਿਸ ਮੁਲਾਜ਼ਮਾਂ ਦਾ ਹਾਲ ਚਾਲ ਜਾਣਨ ਦੇ ਲਈ ਸਰਕਾਰੀ ਹਸਪਤਾਲ ਦੇ ਵਿੱਚ ਪਹੁੰਚੇ ਐਸਐਸਪੀ ਸ਼੍ਰੀ ਭਾਗੀਰਥ ਸਿੰਘ ਮੀਨਾ। ਜ਼ਖਮੀਆਂ ਦਾ ਹਾਲ ਚਾਲ ਪੁੱਛਦੇ ਹੋਏ।